ਕੁਰਬਾਨੀ ਦੇ ਅੰਦਰ ਮਨੁੱਖੀ ਮਨ ਦੇ ਕਈ ਤਰੀਕੇ ਦੇ ਹੰਕਾਰਾਂ ਦਾ ਜਿਗਰ ਹੈ ਪਰ ਸਭ ਤੋਂ ਜ਼ਿਆਦਾ ਖਤਰਨਾਕ ਰਾਜ ਸੱਤਾ ਦਾ ਹੰਕਾਰ ਮੰਨਿਆ ਗਿਆ ਹੈ ਮੰਨ ਲਓ ਕਿਸੇ ਨੂੰ ਕੋਈ ਮਾੜਾ ਮੋਟਾ ਹੰਕਾਰ ਹੋਵੇਗਾ ਤਾਂ ਉਹ ਪਰਿਵਾਰ ਦੇ ਵਿੱਚ ਕੋਈ ਗੁੱਸਾ ਕਰ ਲਵੇਗਾ ਗਿਲਾ ਕਰ ਲਵੇਗਾ ਪਰ ਜੇ ਕਿਤੇ ਹੰਕਾਰ ਰਾਜ ਸੱਤਾ ਦੇ ਉੱਤੇ ਬੈਠੇ ਹੋਏ ਹਾਕਮ ਨੂੰ ਹੋ ਜਾਵੇ ਤਾਂ ਉਹ ਲੱਖਾਂ ਦੀ ਗਿਣਤੀ ਦੇ ਵਿੱਚ ਕਤਲੋਗਾਰਤ ਵੀ ਕਰਦਾ ਹੈ ਤੇ ਮਨੁੱਖਤਾ ਦਾ ਕਾਰਨ ਵੀ ਕਰਦਾ ਹੈ ਜਿਸ ਵੇਲੇ ਨੌਵੇਂ ਪਾਤਸ਼ਾਹ ਸ੍ਰੀ ਗੁਰੂ ਤੇਗ ਬਹਾਦਰ ਜੀ ਗੁਰਤਾ ਗੱਦੀ ਤੇ ਵਿਰਾਜਮਾਨ ਸਨ ਉਸ ਵੇਲੇ ਇਸ ਹਿੰਦੁਸਤਾਨ ਦਾ ਜਿਹੜਾ ਹਾਕਮ ਹੈ ਔਰੰਗਜੀਬ ਉਹਨੂੰ ਹੰਕਾਰ ਹੋ ਗਿਆ ਤੇ ਉਹਨੇ ਰਾਜ ਸੱਤਾ ਦੇ ਹੰਕਾਰ ਦੇ ਵਿੱਚ ਇੱਕ ਨਿਸ਼ਚਾ ਕਰ ਲਿਆ ਕਿ ਮੈਂ ਇੱਥੇ ਸਿਰਫ ਇੱਕ ਦੀਨ ਨੂੰ ਰਹਿਣ ਦਵਾਂਗਾ ਬਾਕੀਆਂ ਨੂੰ ਅਸੀਂ ਆਪਣੇ ਵਿੱਚ ਸ਼ਾਮਲ ਕਰਨਾ ਹੈ ਕਲਗੀਧਰ ਪਾਤਸ਼ਾਹ ਜੀ ਨੇ ਆਪਣੀ ਅੰਮ੍ਰਿਤਮਈ ਬਾਣੀ ਦੇ ਵਿੱਚ ਇਸ ਗੱਲ ਦੀ ਗਵਾਹੀ ਭਰੀ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕਿਨੋ ਵੱਡੋ ਕਲੂ ਮੈ ਸਾਕਾ ਧਰਮ ਹੇਤ ਸਾਾਕਾ ਜਨ ਕੀਆ ਸੀਸ ਦਿਆ ਪਰ ਸਿਰ ਨਾ ਦਿਆ ਤਿਲਕ ਤੇ ਜੰਜੂ ਨੂੰ ਖਤਮ ਕਰਨ ਦੀ ਗੱਲ ਸੀ ਰਾਜ ਸੱਤਾ ਦੇ ਨਸ਼ੇ ਦੇ ਵਿੱਚ ਔਰੰਗਜ਼ੇਬ ਆਪਣੇ ਅਸਲ ਫਰਜ਼ਾ ਨੂੰ ਭੁੱਲ ਬੈਠਾ ਤਾਂ ਜਿਹੜੇ ਉਸ ਵੇਲੇ ਮਜਲੂਮ ਸਨ ਇੱਕ ਬੇਨਤੀ ਮੈਂ ਹੋਰ ਕਰਾ ਹੁਣੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਜੀ ਧਾਮੇ ਪਰਦਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਗੱਲ ਦਾ ਜ਼ਿਕਰ ਕਰ ਰਹੀ ਸੀ ਕਿ ਦਿੱਲੀ ਤੋਂ ਕਿਸੇ ਨੇ ਉਦਮ ਕੀਤਾ ਕਿਸੇ ਯੂਨੀਵਰਸਿਟੀ ਨੇ ਇਤਿਹਾਸ ਨੂੰ ਲਿਖਣ ਦਾ ਉਹਨਾਂ ਨੇ ਇੱਕ ਤੋਖੜਾ ਯਾਰ ਕੀਤਾ ਕਿ ਸ਼ਾਇਦ ਕੁਝ ਲੋਕ ਇਤਿਹਾਸ ਨੂੰ ਆਪਣੇ ਤਰੀਕੇ ਦੇ ਨਾਲ ਪੇਸ਼ ਕਰਨਗੇ ਉਹ ਕਹਿਣਾ ਕੀ ਚਾ ਰਹੇ ਸਨ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਧਾਰਮਿਕ ਆਜ਼ਾਦੀ ਦੇ ਵਾਸਤੇ ਹੈ ਮਨੁੱਖੀ ਹੱਕਾਂ ਦੇ ਵਾਸਤੇ ਹੈ ਜੇ ਉਸ ਵੇਲੇ ਮਜਲੂਮ ਧਿਰ ਹਿੰਦੂਆਂ ਦੀ ਥਾਂ ਦੇ ਉੱਤੇ ਕੋਈ ਦੂਜੀ ਹੁੰਦੀ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਉਹਨਾਂ ਲਈ ਵੀ ਸ਼ਹਾਦਤ ਦੇਣੀ ਸੀ ਕਿਉਂਕਿ ਗੁਰੂ ਸਾਹਿਬ ਮਜਲੂਮਾਂ ਦੀ ਬਾਹ ਫੜਦੇ ਨੇ ਤਾਂ ਕੋਈ ਇਤਿਹਾਸ ਨੂੰ ਇਸ ਤਰੀਕੇ ਦੇ ਨਾਲ ਪੇਸ਼ ਕਰੇ ਕਿ ਸਿੱਖਾਂ ਦੀ ਜਾਂ ਮੁਸਲਮਾਨਾਂ ਦੀ ਆਪਸ ਦੇ ਵਿੱਚ ਕੋਈ ਲਾਗ-ਠਾੜ ਸੀ ਇਹ ਗਲਤ ਗੱਲ ਹੈ ਐਸੀ ਕੋਈ ਗੱਲ ਨਹੀਂ ਹੈ ਗੱਲ ਤਾਂ ਰਾਜ ਸੱਤਾ ਦੇ ਹੰਕਾਰ ਦੀ ਸੀ ਜਿਸ ਹੰਕਾਰ ਦੇ ਵਿੱਚ ਔਰੰਗਜ਼ੇਬ ਨੇ ਇਹ ਨਿਰਣਾ ਕਰ ਲਿਆ ਸੀ ਕਿ ਮੈਂ ਤਿਲਕ ਤੇ ਜੰਜੂ ਨੂੰ ਮੇੜ ਦਵਾਂਗਾ ਉਹਨੇ ਗੱਲ ਕੀਤੀ ਕਸ਼ਮੀਰ ਤੋਂ ਸ਼ੁਰੂ ਕਿਉਂਕਿ ਕਸ਼ਮੀਰ ਦੇ ਵਿੱਚ ਪੰਡਤ ਰਹਿੰਦੇ ਸਨ ਪੰਡਤ Hindu ਧਰਮ ਦੇ ਧਾਰਮਿਕ ਆਗੂ ਨੇ ਤੇ ਜੇ ਆਗੂਆਂ ਨੂੰ ਮੈਂ ਲਾ ਲਿਆ ਤਾਂ ਬਾਕੀ ਹਿੰਦੁਸਤਾਨ ਮਗਰ ਲੱਗੇਗਾ ਆਪਾਂ ਸਭ ਜਾਣਦੇ ਆ ਕਿ ਪੰਡਤ ਕਿਰਪਾ ਰਾਮ ਦੀ ਅਗਵਾਈ ਵਿੱਚ ਆਨੰਦਪੁਰ ਸਾਹਿਬ ਦੀ ਧਰਤੀ ਤੇ ਕਸ਼ਮੀਰੀ ਪੰਡਤਾਂ ਦਾ ਵਫ਼ਦ ਆਇਆ ਸੀ ਪਾਤਸ਼ਾਹ ਆਪ ਦਿੱਲੀ ਨੂੰ ਗਏ ਤੇ ਉੱਥੇ ਜਾ ਕੇ ਉਹਨਾਂ ਨੇ ਸ਼ਹਾਦਤ ਦਿੱਤੀ ਉਹਨਾਂ ਦੀ ਸ਼ਹਾਦਤ ਦੇ ਦੋ ਨੁਕਤੇਆਂ ਦੀ ਗੱਲ ਕਰਕੇ ਮੈਂ ਸਮਾਪਤੀ ਕਰ ਦਵਾਂਗਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਪਹਿਲਾਂ ਉਹਨਾਂ ਦੇ ਤਿੰਨ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ ਭਾਈ ਮਤੀ ਦਾਸ ਜੀ ਆਰੇ ਦੇ ਨਾਲ چیر ਦਿੱਤੇ ਗਏ ਭਾਈ ਸਤੀ ਦਾਸ ਜੀ ਜਿਉਂਦਿਆਂ ਨੂੰ ਰੂਹ ਦੇ ਵਿੱਚ ਲਪੇਟ ਕੇ ਸਾੜ ਦਿੱਤਾ ਗਿਆ ਔਰ ਭਾਈ ਦਇਆਲਾ ਜੀ ਉਹਨਾਂ ਨੂੰ ਦੇਗ ਦੇ ਵਿੱਚ ਉਬਾਲ ਦਿੱਤਾ ਗਿਆ ਪਰ ਇਹ ਜਿਹੜੇ ਤਿੰਨੇ ਸਿੱਖ ਸਨ ਉਹਨਾਂ ਨੂੰ ਜਦੋਂ ਆਖਰੀ ਇਸ਼ਾ ਪੁੱਛੀ ਤਾਂ ਤਿੰਨਾਂ ਸਿੱਖਾਂ ਦੀ ਇੱਕੋ ਹੀ ਇਸ਼ਾ ਸੀ ਕਿ ਜਦੋਂ ਸਾਨੂੰ ਸ਼ਹੀਦ ਕਰੋ ਸਾਡੇ ਮੁਖ ਸਾਡੇ ਗੁਰੂਵਾਲ ਹੋਣੇ ਚਾਹੀਦੇ ਜੇ ਸਾਡੇ ਮੁਖ ਸਾਡੇ ਗੁਰੂਵਾਲ ਨੇ ਤਾਂ ਭਾਵੇਂ ਸਾਡੇ ਸਿਰ ਤੇ ਆਰਾ ਚੱਲ ਜਾਵੇ ਅਸੀਂ ਝੁੱਕਾਂਗੇ ਨਹੀਂ ਜੇ ਸਾਡੇ ਮੁਖ ਸਾਡੇ ਗੁਰੂਵਾਲ ਨੇ ਭਾਵੇਂ ਦੇਗਾਂ ਦੇ ਵਿੱਚ ਉਬਾਲ ਦਿਓ ਸਿੱਖ ਆਪਣਾ ਈਮਾਨ ਨਹੀਂ ਛੱਡੇਗਾ ਅੱਜ ਵੀ ਲੋੜ ਹੈ ਅਸੀਂ ਆਪਣੇ ਮੁਖ ਗੁਰੂ ਗ੍ਰੰਥ ਅਤੇ ਗੁਰੂ ਪੰਥ ਵਾਲੇ ਪਾਸੇ ਕਰੀਏ ਜਿਹੜੀਆਂ ਵੀ ਤਾਕਤਾਂ ਗੁਰੂ ਗ੍ਰੰਥ ਸਾਹਿਬ ਦੀ ਸਰਵੋੱਚਤਾ ਅਤੇ ਗੁਰੂ ਪੰਥ ਦੀ ਸਰਵਉੱਚਤਾ ਇਹਦੀ ਭਾਈਚਾਰਕ ਸਾਜ ਨੂੰ ਤੋੜਨਾ ਚਾਉਂਦੀਆਂ ਨੇ ਜੇ ਅਸੀਂ ਆਪਣੇ ਮੁਖ ਗੁਰੂ ਗ੍ਰੰਥ ਅਤੇ ਗੁਰੂ ਪੰਥ ਵਾਲ ਕਰ ਲਵਾਂਗੇ ਦੁਨੀਆ ਦੀ ਕੋਈ ਵੀ ਤਾਕਤ ਨਾ ਸਾਨੂੰ ਹਰਾ ਸਕਦੀ ਹੈ ਨਾ ਝੁਕਾ ਸਕਦੀ ਹੈ ਤੇ ਨਾ ਸਾਨੂੰ ਕਦੀ ਆਪਣੇ ਮਗਰ ਲਾ ਸਕਦੀ ਅਸੀਂ ਸੇਧ ਲੈਣੀ ਹੈ ਆਪਣੇ ਮੁਖ ਗੁਰੂ ਗ੍ਰੰਥ ਵਾਲ ਰੱਖਣੇ ਦੂਜੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਦੇ ਬਾਰੇ ਕਲਗੀਧਰ ਪਾਤਸ਼ਾਹ ਕਹਿੰਦੇ ਆ ਧਰਮ ਹੇਤ ਸਾਕਾ ਜਨ ਕੀਆ ਸੀਸ ਦਿਆ ਪਰ ਸਿਰਰ ਨਾ ਦਿਆ ਇਹ ਸਿਰੜ ਸਭ ਤੋਂ ਵੱਡੀ ਗੱਲ ਸਾਡੇ ਕੋਲ ਧਨ ਹੈ ਸਾਡੇ ਕੋਲ ਦੌਲਤ ਹੈ ਸਾਡੇ ਕੋਲ ਰੁਤਬੇ ਨੇ ਪਰ ਜੇ ਸਾਡੇ ਕੋਲ ਸਿਰੜ ਨਹੀਂ ਅਜੇ ਅਸੀਂ ਸਿੱਖੀ ਤੋਂ ਕੋਹਾਂ ਦੂਰ ਹਾਂ ਅਸੀਂ ਵੀ ਸਿਰੜ ਰੱਖਣਾ ਜੇ ਅਸੀਂ ਗੁਰੂ ਦੇ ਕੋਲੋਂ ਸਿਰੜ ਦੀ ਦਾਤ ਪਾ ਲਈ ਤਾਂ ਫੇਰ ਕੋਈ ਸਾਨੂੰ ਨਾ ਝੁਕਾ ਸਕਦਾ ਤੇ ਨਾ ਡੁਲਾ ਸਕਦਾ ਵੇਖੋ ਇਤਿਹਾਸ ਦੀਆਂ ਟੰਗਾਂ ਆਪਸ ਵਿੱਚ ਬਹੁਤ ਜੁੜਦੀਆਂ ਨੇ ਸਿਰੜ ਦੀ ਗੱਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਿੱਲੀ ਦੀ ਧਰਤੀ ਤੇ ਕਰਦੇ ਸਿਰੜ ਦੀ ਗੱਲ ਸਹਬਜ਼ਾਦਾ ਜੋਰਾਵਰ ਸਿੰਘ ਦੀ ਬਾਬਾ ਜੀ ਅਤੇ ਸਹਬਜ਼ਾਦਾ ਬਾਬਾ ਫਤੇ ਸਿੰਘ ਦੀ ਸਰਹੰਦ ਦੀ ਧਰਤੀ ਤੇ ਕਰਦੇ ਆ ਹਮਰੇ ਬੰਸ ਰੀਤ ਏਮ ਆਈ ਸੀਸ ਜਾਈ ਪਰ ਸਿਰ ਨਾ ਜਾਏ ਇਸੇ ਸਿਰੜ ਦੀ ਗੱਲ ਲਾਹੌਰ ਦੀ ਧਰਤੀ ਤੇ ਭਾਈ ਸੁਵੇਗ ਸਿੰਘ ਅਤੇ ਭਾਈ ਸ਼ਹਾਬਾਜ ਸਿੰਘ ਪਿਓ ਪੁੱਤ ਕਰਦੇ ਆ ਜਦੋਂ ਯਈਆ ਖਾਨ ਕਹਿੰਦਾ ਕਿ ਤੇਰਾ ਇੱਕੋ ਪੁੱਤ ਹੈ ਸੁਬੇਕ ਸਿੰਘ دینੇ ਇਸਲਾਮ ਕਬੂਲ ਕਰ ਆਪਣੀ ਕੁੱਲ ਨੂੰ ਬਚਾ ਤਾਂ ਭਾਈ ਸੁਬੇਕ ਸਿੰਘ ਇਸੇ ਗੱਲ ਨੂੰ ਦੁਹਰਾਉਂਦਾ ਹਮ ਕਾਰਨ ਗੁਰਕੁਲ ਹੈ ਗਵਾਈ ਹਮ ਕੁੱਲ ਰੱਖੈ ਕਵਨ ਬਡਾਈ ਸਾਡੇ ਲਈ ਗੁਰੂ ਨੇ ਆਪਣੀਆਂ ਕੁੱਲਾ ਸ਼ਹੀਦ ਕਰਵਾ ਲਈਆਂ ਅਸੀਂ ਆਪਣੀ ਕੁੱਲ ਰੱਖਣ ਦੇ ਲਈ ਸਿੱਖੀ ਛੱਡ ਦਈਏ ਇਹ ਚੰਗੀ ਗੱਲ ਨਹੀਂ ਹੈ ਅੱਜ ਵੀ ਕੌਮ ਦੀ ਜਵਾਨੀ ਨੂੰ ਇਹ ਗੱਲ ਸਮਝਣੀ ਚਾਹੀਦੀ ਹੈ ਇਹ ਕੇਸ ਇਹ ਦਾੜੀਆਂ ਇਹ ਸਾਡੀ ਆਈਡੈਂਟੀ ਹੈ ਇਹ ਸਾਡੀ ਪਛਾਣ ਹੈ ਇਹਦੇ ਲਈ ਲੱਖਾਂ ਸ਼ਹਾਦਤਾਂ ਨੇ ਇਹਨਾਂ ਨੂੰ ਕਾਇਮ ਰੱਖਣਾ ਹੈ ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਵਾਸਤੇ ਤਿਲਕ ਤੇ ਜੰਜੂ ਦੀ ਰਾਖੀ ਦੇ ਵਾਸਤੇ ਸ਼ਹਾਦਤ ਦਿੱਤੀ ਹੈ ਕੀ ਅੱਜ ਦੇ ਹਾਕਮ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਨੂੰ ਅਸਲ ਦੇ ਵਿੱਚ ਮੰਨ ਰਹੇ ਨੇ ਜਿਸ ਕੌਮ ਦਾ ਨੌਵਾਂ ਗੁਰੂ ਧਾਰਮਿਕ ਆਜ਼ਾਦੀ ਲਈ ਸ਼ਹਾਦਤ ਦਵੇ ਤਿਲਕ ਤੇ ਜੰਜੂ ਦੀ ਰਾਖੀ ਲਈ ਸ਼ਹਾਦਤ ਦਵੇ ਉਸ ਕੌਮ ਦੇ ਬੰਦੀ ਸਿੰਘ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਅੱਜ ਸਾਡੀ ਧਾਰਮਿਕ ਆਜ਼ਾਦੀ ਨੂੰ ਖੋਇਆ ਜਾਵੇ ਅੱਜ ਸਾਡੇ ਬੰਦੀ ਸਿੰਘਾਂ ਦੇ ਹੱਕਾਂ ਨੂੰ ਖੋਇਆ ਜਾਵੇ ਕਿੱਥੇ ਹੈ ਫਿਰ ਨਿਆਂ ਤੇ ਇਨਸਾਫ਼ ਅੱਜ ਜਦੋਂ ਅਸੀਂ 350 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਸ਼ਤਾਬਦੀ ਨੂੰ ਯਾਦ ਕਰ ਰਹੇ ਹਾਂ ਤਾਂ ਗੁਰੂ ਦਾ ਬਚਨ ਵੀ ਯਾਦ ਰੱਖੀਏ ਆਪਾਂ ਸੰਗਤੀ ਰੂਪ ਦੇ ਵਿੱਚ ਉਹਨਾਂ ਬਚਨਾਂ ਦਾ ਪਾਠ ਕਰਨਾ ਤੇ ਮੈਂ ਸਮਾਪਤੀ ਕਰ ਦੇਣੀ ਸੱਚੇ ਪਾਤਸ਼ਾਹ ਨੇ ਜਦੋਂ ਔਰੰਗਜ਼ੇਬ ਦਾ ਜ਼ੁਲਮ ਸਿੱਖਰਾਂ ਦੇ ਉੱਤੇ ਸੀ ਹਿੰਦੁਸਤਾਨ ਦੇ ਵਿੱਚ ਘੁੰਮ ਕੇ ਇਥੋਂ ਦੇ ਲੋਕਾਂ ਨੂੰ ਇੱਕ ਸੰਦੇਸ਼ ਦਿੱਤਾ ਕਿ ਗਿਆਨਵਾਨ ਉਹ ਹੈ ਨਾ ਡਰਦਾ ਤੇ ਨਾ ਕਿਸੇ ਨੂੰ ਡਰਾਉਂਦਾ ਪਾਵਨ ਗੁਰਬਾਣੀ ਦੇ ਬਚਨ ਭੈ ਕਾਹੂ ਕੋ ਦੇਤ ਨ ਭੈ ਕਾਹੂ ਕੋ ਦੇਤ ਨ ਭੈ ਕਾਹੂ ਕੋ ਦੇਤ ਨ ਨਹ ਪਮਾਨ ਧਿਆਨ ਨਹ ਪਮਾਨਤਿਆਨ ਮੈਂ ਕਹੇ ਮਾਨਤਿਆਨ ਕਹੋ ਨਾਨਕ ਸੁਨ ਰੇ ਮਨਾ ਕਹੋ ਨਾਨਕ ਸੁਨ ਰੇ ਮਨਾ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਗਿਆਨੀ ਤਾਹੇ ਬਖਾਨ ਮੇਰੀਆਂ ਭੈਣਾਂ ਬੈਠੀਆਂ ਮਾਮਾਂ ਬੈਠੀਆਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਯਾਦ ਕਰੀਏ ਤੇ ਮਾਤਾ ਗੁਜਰੀ ਜੀ ਵੀ ਯਾਦ ਆਉਣਗੇ ਜਿਸ ਦਿਨ ਗੁਰੂ ਤੇਗ ਬਹਾਦਰ ਪਾਤਸ਼ਾਹ ਆਨੰਦਪੁਰ ਤੋਂ ਦਿੱਲੀ ਵੱਲ ਨੂੰ ਗਏ ਤੇ ਬਿਲਕੁਲ ਸਰੀਰ ਕਰਕੇ ਸਾਬਤ ਸਨ ਪਰ ਜਦੋਂ ਬਾਬਾ ਜੀਵਨ ਸਿੰਘ ਭਾਈ ਜੈਤਾ ਜੀ ਅਨ ਦਿੱਲੀ ਦੀ ਧਰਤੀ ਤੋਂ ਸੱਚੇ ਪਾਤਸ਼ਾਹ ਦਾ ਸਿਰਸ ਲੈ ਕੇ ਆਇਆ ਧਾੜ ਨਾਲ ਨਹੀਂ ਸੀ ਕੱਲਾ ਸਿਰਸ ਸੀ ਤੇ માતા ਗੁਜਰੀ ਜੀ ਨੇ ਅਰਦਾਸ ਕੀਤੀ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸੀਸ ਦੇ ਕੋਲ ਖੜ ਕੇ ਕਿ ਤੁਹਾਡੀ ਨਿਭ ਗਈ ਮੇਰੀ ਨਿਭ ਆਵੇ ਅਸੀਂ માતા ਗੁਜਰੀ ਜੀ ਉਹਨਾਂ ਦੀਆਂ ਇਹ ਮੇਰੀਆਂ ਮਾਵਾਂ ਭੈਣਾਂ ਵਾਰਸ ਹਾਂ ਅਸੀਂ ਵੀ ਇਹ ਸਿੱਧਕ ਰੱਖਣਾ ਹੈ ਆਪਣੇ ਬੱਚਿਆਂ ਨੂੰ ਗੁਰਬਾਣੀ ਅਤੇ ਸਿੱਖ ਇਤਿਹਾਸ ਦੀਆਂ ਸਾਖੀਆਂ ਦੇ ਨਾਲ ਜੋੜਨਾ ਮਾਤਾ ਗੁਜਰੀ ਜੀ ਦਾ ਸਿਰੜ ਵੀ ਵੱਡਾ ਹੈ ਛੋਟੇ ਸਹਿਬ ਜਾਦੇ ਵੀ ਹੱਥੀਂ ਤਿਆਰ ਕਰਕੇ ਵਜ਼ੀਰ ਖਾਨ ਦੀ ਕਚਹਿਰੀ ਵਿੱਚ ਭੇਜੇ ਸੀ ਸ਼ਹੀਦ ਹੋਏ ਸਨ ਪਰ ਮਾਤਾ ਗੁਜਰੀ ਜੀ ਨੇ ਸਹਿਬ ਜਾਦਿਆ ਨੂੰ ਗੁਰਬਾਣੀ ਦੇ ਨਾਲ ਜੋੜ ਕੇ ਸਿਰੜ ਦੀ ਸਿਖਰਤਾ ਦੇ ਉੱਤੇ ਪਹੁੰਚਾਇਆ ਸੀ ਮੇਰੀਆਂ ਮਾਵਾਂ ਤੇ ਭੈਣਾਂ ਨੇ ਵੀ ਇਸ ਗੱਲ ਤੋਂ ਸੇਧ ਲੈਣੀ ਹੈ 350 ਸਾਲਾ ਸ਼ਤਾਬਦੀ ਹੈ ਸਿੱਖ ਕੌਮ ਦੀ ਨਮੈਂਦਾ ਧਾਰਮਿਕ ਜਮਾਤ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੂਰੇ ਮੁਲਕ ਦੇ ਵਿੱਚ ਮਨਾ ਰਹੀ ਹੈ ਆਪਾਂ ਵੱਧ ਤੋਂ ਵੱਧ ਸ਼ਮੂਲੀਅਤ ਕਰਨੀ ਆ ਬੱਚਿਆਂ ਨੂੰ ਲੈ ਕੇ ਆਉਣਾ ਔਰ ਜਿਆਦਾ ਤੋਂ ਜਿਆਦਾ ਇਹ ਕੋਸ਼ਿਸ਼ ਕਰਨੀ ਆ ਕਿ ਗੁਰੂ ਦੇ ਇਤਿਹਾਸ ਤੋਂ ਉਹਨਾਂ ਦੀਆਂ ਸਿੱਖਿਆਵਾਂ ਤੋਂ ਜਾਣੂ ਹੋਈਏ ਮੰਚ ਦੇ ਉੱਤੇ ਸਭ ਤੋਂ ਉੱਪਰ ਚਾਵਰ ਸ਼ਾਤਰ ਤਖਤ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਤਕਾਰਯੋਗ ਸਿੰਘ ਸਾਹਿਬ ਸ਼ਰੂਮਣੀ ਪੰਥ ਬੁੱਢਾ ਡਾਲ ਦੇ ਮੁਖੀ ਸਿੰਘ ਸਾਹਿਬ ਜ਼ਥੇਦਾਰ ਬਲਬੀਰ ਸਿੰਘ ਜੀ ਮਹਾਪੁਰਸ਼ ਹਾਜ਼ਰ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ ਹਾਜ਼ਰ ਨੇ ਸਿੱਖ ਵਿਦਵਾਨ ਗਿਆਨੀ ਸ਼ੇਰ ਸਿੰਘ ਜੀ ਪਰਾਚੀਨ ਪੰਥ ਪ੍ਰਕਾਸ਼ ਦੀ ਜਿਹੜੀ ਵਿਆਖਿਆ ਇਹਨਾਂ ਨੇ ਕੀਤੀ ਆ ਮੈਂ ਨਹੀਂ ਸੁਣੀ ਹੋਰ ਕਿਸੇ ਪਾਸੇ ਵਿਦਵਾਨ ਸੱਜਣ ਬੈਠੇ ਨੇ ਸਭ ਕਾ ਪ੍ਰਧਾਨ ਬਜ਼ੁਰਗ ਵਿਦਵਾਨ ਪੁਰਸ਼ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਸਰਦਾਰ surjit ਸਿੰਘ ਜੀ ਗੜੀ ਸਰਦਾਰ ਰਵਿੰਦਰ ਸਿੰਘ ਦੀ ਖਾਲਸਾ ਹੋਰ ਸੰਤ ਮਹਾਪੁਰਸ਼ ਸਭ ਦੇ ਨਾਮ ਸੱਚੇ ਪਾਤਸ਼ਾਹ ਜਾਣਦੇ ਨੇ ਸਾਰਿਆਂ ਦਾ ਧੰਨਵਾਦ ਕੋਟਾਨ ਕੋਟ ਧੰਨਵਾਦ ਹੈ ਖਾਲਸਾ ਮੇਰੋ ਰੂਪ ਹੈ ਖਾਸ ਖਾਲਸੇ ਮੈਂ ਹੂੰ ਕਰੂ ਨਿਵਾਸ ਗੁਰੂ ਖਾਲਸੇ ਦਾ ਗੁਰੂ ਕੀ ਸੰਗਤ ਦਾ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਅਸੀਂ ਸਾਰੇ ਜਾਣੇ ਗੁਰਮਖ ਬੈਸੋ ਸਫਾ ਵਿਛਾਏ ਦੇ ਸਿਧਾਂਤ ਅਨੁਸਾਰ ਚੱਲਦਿਆਂ ਗੁਰੂ ਸਾਹਿਬ ਦੀ ਸਿੱਖਿਆ ਤੋਂ ਸੇਧ ਲੈ ਕੇ ਆਪਣੇ ਜੀਵਨ ਬਤੀਤ ਕਰੀਏ ਜੀ ਸਤ ਗੁਰੂ ਜੀ ਕਿਰਪਾ ਕਰਨ ਮਿਹਰ ਕਰਨ ਸਾਰੀ ਕੌਮ ਦੇ ਸਿਰ ਤੇ ਮੇਰਾ ਪਰਿਆ ਹੱਥ ਰੱਖਣ ਅਸੀਂ ਗੁਰੂ ਦੀ ਸ਼ਤਾਬਦੀ ਨੂੰ ਪੂਰੇ ਜਾਹੋ ਜਲਾਲ ਦੇ ਨਾਲ ਮਨਾਈਏ